ਇੱਕ ਬੜਾ ਵੱਡਾ ਹਮਲਾ ਬੀਜਪੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਮੋੜ ਕੀਤਾ ਜਾ ਰਿਹਾ ਹੈ ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਅਸਬਾਦ ਕਨਵੇ ਕਰਦੇ ਹਨ ਗਵਰਨਮੈਂਟ ਨੂੰ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਡਾਕਕੇ ਤੇ ਤੁਹਾਡੇ ਨਾਲ ਸਹਿਮਤ ਨਹੀਂ ਗਏ ਹਲੇ ਪੰਜਾਬ ਯੂਨੀਵਰਸਿਟੀ ਦੀ ਤੇ ਲੜਾਈ ਚੱਲ ਹੀ ਰਹੀ ਸੀ ਲੇਕਿਨ ਇੱਕ ਬਹੁਤ ਖਤਰਨਾਕ ਚਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਬਲਕਿ ਮੈਂ ਕਹੂੰਗਾ ਕਿ ਦਿੱਲੀ ਦਾ ਦਰਬਾਰ ਸਾਡੇ ਪੰਜਾਬ ਦੇ ਉੱਤੇ ਸਾਡੇ ਚੰਡੀਗੜ੍ਹ ਰਾਜਧਾਨੀ ਉੱਤੇ ਕਰਨ ਜਾ ਰਿਹਾ ਵਾ ਜਿਹੜੀ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਪਹਿਲੀ ਦਸੰਬਰ ਇਸੇ ਸਾਲ ਦਾ 2025 ਚ ਉਸ ਵਿੱਚ ਇੱਕ ਪ੍ਰੋਪੋਜ਼ਡ ਅਮੈਂਡਮੈਂਟ ਕਰਤੀ ਹੋਏ ਆ ਬੀਜੇਪੀ ਨੇ ਉਹਨੂੰ ਕਹਿੰਦੇ ਨੇ ਮੈਂ ਇਹ 131ਵੀਂ ਅਮੈਂਡਮੈਂਟ ਹੋਵੇਗੀ ਕਨਸਟੀਟਿਊਸ਼ਨ ਦੀ ਜਦੋਂ ਦੇਸ਼ ਆਜ਼ਾਦ ਹੋਇਆ ਲਗਾਤਾਰ ਜਦੋਂ ਸੰਵਿਧਾਨ ਨੂੰ ਕਿਤੇ ترمیم ਕਰਨੀ ਆ ਜਾਂ ਉਹਦੇ ਵਿੱਚ ਕੋਈ ਬਦਲ ਲੈ ਕੇ ਆਉਣਾ ਤੇ ਉਹਦੇ ਲਈ ਫਿਰ ਉਹਨਾਂ ਨੂੰ ਦੋ ਤਿਹਾਈ ਬਹੁਮਤ ਕਨਸਟੀਟਿਊਸ਼ਨਲ ਅਮੈਂਡਮੈਂਟ ਵਾਸਤੇ ਪਾਰਲੀਮੈਂਟ ਵਿੱਚ ਚਾਹੀਦਾ ਬੀਜੇਪੀ ਦੇ ਕੋਲ ਨਫਰੀ ਪੈਸਾ ਸੱਤਾ ਤਾਕਤ ਈਡੀ ਸੀਬੀਆਈ ਸਭ ਕੁਝ ਹੈਗਾ ਵਾ ਔਰ ਉਹਨਾਂ ਨੇ ਇਸ 131ਵੀਂ ਸੋਧ ਵਿੱਚ ਸਿੱਧਾ ਸਿੱਧਾ ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਆ ਉਹਦਾ ਜਿਹੜਾ ਹੈ ਉਹਦੀ ਤਕਦੀਰ ਬਦਲਣ ਜਾ ਰਹੇ ਨੇ ਉਹਦਾ ਭਵਿੱਖ ਬਦਲਣ ਜਾ ਰਹੇ ਨੇ ਔਰ ਪੰਜਾਬ ਦੇ ਕੋਲੋਂ ਸ਼ਰਿਆਮ ਖੋਕੇ ਲੈ ਕੇ ਲੈ ਕੇ ਜਾਨ ਨੂੰ ਤਿਆਰ ਬੈਠੀ ਸਰਕਾਰ ਇਸ ਵਕਤ ਕੀ ਆ ਕਿ ਪੰਜਾਬ ਦਾ ਜਿਹੜਾ ਗਵਰਨਰ ਆ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਮਤਲਬ ਕਿ ਸਰਕਾਰਾਂ ਨੇ ਮੰਨਿਆ ਕਿ ਇਹਦੇ ਤੇ ਪੰਜਾਬ ਦਾ ਅਧਿਕਾਰ ਆ ਕਿਉਂਕਿ ਪੰਜਾਬ ਨੇ ਰਾਜਧਾਨੀ ਬਣਾਈ ਸਰਦਾਰ ਪ੍ਰਤਾਪ ਸਿੰਘ ਗਹਿਰੋ ਨੇ 1952 ਚ ਸ਼ਾਇਦ ਇਸ ਖੂਬਸੂਰਤ ਸ਼ਹਿਰ ਦਾ ਨੀਂ ਪੱਥਰ ਰੱਖਿਆ ਔਰ ਅੱਜ ਇਹ ਦੁਨੀਆ ਦਾ ਸਭ ਤੋਂ ਚੰਦ ਸ਼ਹਿਰਾਂ ਚੋਂ ਜਿਹੜੀ ਪਲਾਨਡ ਸ਼ਹਿਰ ਆ ਸਾਰੇ ਨਾ ਸਿਰਫ ਭਾਰਤ ਚ ਬਲਕਿ ਸਾਰੀ ਦੁਨੀਆ ਦੇ ਵਿੱਚ ਤਾਂ ਹੁਣ ਬੀਜੇਪੀ ਦੀ ਸਰਕਾਰ ਚਾਹੁੰਦੀ ਕਿ ਕਿਸੇ ਤਰੀਕੇ ਨਾਲ ਯੂਨੀਵਰਸਿਟੀ ਦੀ ਲੜਾਈ ਚੱਲਦੇ-ਚੱਲਦੇ ਕਿਉਂ ਨਾ ਅਸੀਂ ਚੰਡੀਗੜੀ ਚੱਕ ਕੇ ਲਿਆ ਜੀ ਆਪਣੇ ਕੋਲ ਸੋ ਅੱਜ ਪੰਜਾਬ ਦਾ ਗਵਰਨਰ ਉਸ ਦਾ ਐਡਮਿਨਿਸਟਰेटर ਆ ਹੁਣ ਇਸ 131ਵੀਂ ਸੋਧ ਵਿੱਚ ਉਹ ਜਿਵੇਂ ਦਿੱਲੀ ਚ ਲੈਫਟੇਨੈਂਟ ਗਵਰਨਰ ਲੱਗਿਆ ਐਲਜੀ ਲੱਗਿਆ ਜਾਂ ਗੋਆ ਦੇ ਵਿੱਚ ਲੱਗਿਆ ਜਾਂ ਪੌਂਡੀਚੇਰੀ ਚ ਲੱਗਿਆ ਇਸ ਤਰ੍ਹਾਂ ਨਾਲ ਆਪਣਾ ਡਾਇਰੈਕਟ ਲੈਫਟੇਨੈਂਟ ਗਵਰਨਰ ਜਿਹੜਾ ਵਾ ਉਹ ਨਾਮਿਨੇਟ ਕਰ ਦੇਣਗੇ ਉਹ ਲੈਫਟੇਨੈਂਟ ਗਵਰਨਰ ਜਿਹੜਾ ਵਾ ਉਹ ਆਪਣੇ ਹੁਕਮ ਜਿਹੜੇ ਰਾਸ਼ਟਰਪਤੀ ਤੋਂ ਸਿੱਧੇ ਲਿਆ ਕਰੇਗਾ ਇਹ ਉਹਦਾ ਸਾਦੇ ਸ਼ਬਦਾਂ ਵਿੱਚ ਨੋਟ ਚੁੜ ਇਹਦਾ ਮਤਲਬ ਕਿ ਪੰਜਾਬ ਚੰਡੀਗੜ੍ਹ ਜਿਹੜਾ ਵਾ ਉਹ ਮੁੜ ਕੇ ਪੰਜਾਬ ਦੇ ਹੱਥੋਂ ਕੰਪਲੀਟਲੀ ਖੋਸ ਜਾਏਗਾ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਜਦੋਂ ਇਹ ਵੰਡਿਆ ਗਿਆ ਹਾਲਾਂਕਿ ਹਰਿਆਣੇ ਨੇ ਤਾਂ ਸਟੇਟ ਮੰਗੀ ਨਹੀਂ ਸੀ ਪੰਜਾਬ ਦੇ ਲੋਕਾਂ ਨੇ ਪੰਜਾਬੀ ਸੂਬੇ ਦੀ ਐਜੀਟੇਸ਼ਨ ਕੀਤੀ ਤੇ 1966 ਵਿੱਚ ਸਾਨੂੰ ਜਿਹੜਾ ਅੱਜ ਦੀ ਸ਼ਕਲ ਵਾਲਾ ਪੰਜਾਬ ਮਿਲਿਆ ਹਰਿਆਣੇ ਨੇ ਬਿਨਾਂ ਮੰਗੇ ਉਹਨਾਂ ਨੂੰ ਸਟੇਟ ਮਿਲ ਗਈ ਔਰ ਜਿਹੜੀ ਟੈਰਿਟਰੀ ਜਿਹੜਾ ਅਸੀਂ ਰਾਜਧਾਨੀ ਬਹੁਤ ਮਿਹਨਤ ਨਾਲ ਖਰੜ ਸਬ ਤਹਿਸੀਲ ਦੇ ਬਿਲਕੁਲ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦਾ ਮਤਲਬ ਜ਼ਮੀਨ ਐਕਵਾਇਰ ਕਰਕੇ ਤੇ ਚੰਡੀਗੜ੍ਹ ਸਾਬਤ ਕੀਤਾ ਗਿਆ ਹਰਿਆਣੇ ਦਾ ਇੱਕ ਵੀ ਪਿੰਡ ਕੋਈ ਹਿੰਦੀ ਸਪੀਕਿੰਗ ਏਰੀਆ ਜਿਹੜਾ ਸੀਗਾ ਚੰਡੀਗੜ੍ਹ ਦੀ ਰਾਜਧਾਨੀ ਬਣਨ ਵਿੱਚ ਉਹਨਾਂ ਦਾ ਐਕਵਾਇਰ ਨਹੀਂ ਹੋਇਆ ਪਰ ਉਹਨਾਂ ਨੂੰ ਕਹਿ ਦਿੱਤਾ ਜੀ ਕਿ ਤੁਹਾਡੀ ਵੀ ਸਾਂਝੀ ਰਾਜਧਾਨੀ ਵਿਧਾਨ ਸਭਾ ਵੀ ਉਹਨਾਂ ਨੂੰ ਸਾਂਝੀ ਦਿੱਤੀ 60 40 ਦਾ ਅਨੁਪਾਤ ਕਰਤਾ ਕਿ 60% ਆਫਸਰਸ ਪੰਜਾਬ ਸਰਕਾਰ ਦੇ ਹੋਇਆ ਕਰਨਗੇ ਯੂਟੀ ਐਡਮਿਨਿਸਟ੍ਰੇਸ਼ਨ ਵਿੱਚ ਤੇ 40% ਹਰਿਆਣੇ ਦੇ ਹੋਣਗੇ ਹੁਣ ਉਹ ਅਨੁਪਾਤ ਵੀ ਉਲਟਾ ਕਰ ਦਿੱਤਾ ਅੱਜ ਮੈਜੋਰਿਟੀ ਆਫਸਰਸ ਇਨਕਲੂਡਿੰਗ ਹੋਮ ਸੈਕਟਰੀ ਇਨਕਲੂਡਿੰਗ ਜਿਹੜਾ ਉਹਨਾਂ ਦੇ ਇੰਪੋਰਟੈਂਟ ਪੋਜੀਸ਼ਨਸ ਨੇ ਡੀਜੀਪੀ ਵਗੈਰਾ ਇਹ ਉਹ ਦੂਜਾ ਤੀਜਾ ਉਹ ਸਾਰੇ ਜਿਆਦਾ ਹਰਿਆਣੇ ਦੇ ਆ ਜਾਂ ਸੈਂਟਰਲ ਕੇਡਰ ਦੇ ਆਫਸਰਸ ਲੱਗੇ ਨੇ ਸਾਡੇ ਅਫਸਰ 35-40% ਉਥੇ ਚੰਡੀਗੜ੍ਹਸ ਲੈ ਗਏ ਪਹਿਲੀ ਤਾਂ ਪਹਿਲਾਂ ਤਾਂ ਵਿਤਕਰਾ ਲਗਾਤਾਰ ਇਹੀ ਚੱਲਦਾ ਰਿਹਾ ਸਾਡੀਆਂ ਸਰਕਾਰਾਂ ਉਹਨੂੰ ਅੱਛੇ ਤਰੀਕੇ ਨਾਲ ਡਿਫੈਂਡ ਨਹੀਂ ਕੀਤੀਆਂ ਕਰ ਸਕੀਆਂ ਕੋਈ ਅਜਤੋਂ ਸਾਲ ਪਹਿਲਾਂ ਬੀਜੇਪੀ ਨੇ ਕਹਿਤਾ ਕਿ ਜੇ ਅਸੀਂ ਹਰਿਆਣੇ ਦੀ ਸਰਕਾਰ ਨੂੰ ਵੀ ਇੱਕ ਨਵੀਂ ਵਿਧਾਨ ਸਭਾ ਵਾਸਤੇ ਚੰਡੀਗੜ੍ਹ ਵਿੱਚ ਜਗ੍ਹਾ ਉਹ ਦਿਆਂਗੇ ਇਹ ਵੀ ਬੜਾ ਆਪਣੇ ਆਪ ਵਿੱਚ ਇੱਕ ਸਿੱਧਾ ਹਮਲਾ ਸੀ ਪੰਜਾਬ ਦੇ ਹਕੂਕ ਤੇ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਐਵੇਂ ਲਫਜ਼ੀ ਜੀ ਗੱਲਾ ਕਰਕੇ ਕਿ ਮੇਰੇ ਖਿਆਲ ਸਹਦੇ ਦੇ ਤੇ ਗਲਤ ਸਟੈਂਡ ਵੀ ਲੈ ਲਿਆ ਸੀਗਾ ਕਿ ਜੇ ਉਹਨਾਂ ਨੂੰ ਜਗ੍ਹਾ ਮਿਲ ਗਈ ਆ ਤੇ ਸਾਨੂੰ ਵੀ ਨਵੀਂ ਵਿਧਾਨ ਸਭਾ ਬਣਾਉਣ ਵਾਸਤੇ ਦਿੱਤਾ ਜਾਵੇ ਇਹ ਬਿਲਕੁਲ ਉਹਨਾਂ ਦਾ ਕਮਲਪੂਣਾ ਸੀਗਾ ਗਲਤ ਸਟੈਂਡ ਸੀ ਤਾਂ ਹੁਣ ਕੀ ਹੋਊਗਾ ਕਿ ਇਸ 131ਵੀਂ ਸੋਧ ਕਰਕੇ ਆਰਟੀਕਲ 240 ਆਫ ਦਿ ਕਨਸਟੀਟਿਊਸ਼ਨ ਉਸ ਆਰਟੀਕਲ ਦੇ ਅਧੀਨ ਡਾਇਰੈਕਟਲੀ ਜਿਵੇਂ ਬਾਕੀ ਯੂਪੀਜ਼ ਗਵਰਨ ਹੁੰਦੀਆਂ ਨੇ ਜਿਵੇਂ ਪਹਿਲਾ ਜ਼ਿਕਰ ਕੀਤਾ ਦਮਨ ਦਿਓ ਪੋਂਡੇਚੇਰੀ ਗੋਆ ਅਤੇ ਦਿੱਲੀ ਉਸ ਤਰਜ਼ ਤੇ ਪੰਜਾਬ ਨੂੰ ਜਿਹੜਾ ਹੈ ਉਹ ਹਾਈਜੈਕ ਕੀਤਾ ਜਾਵੇਗਾ ਮਤਲਬ ਕਿ ਚੰਡੀਗੜ੍ਹ ਸ਼ਹਿਰ ਜਿਹੜਾ ਸਾਡੇ ਕੋਲ ਪੱਕੇ ਤੌਰ ਤੇ ਉੱਥੇ ਜਿਹੜਾ ਹੈ ਉਹ ਖੁੱਸ ਜਾਵੇਗਾ ਇਸ ਲਈ ਮੈਂ ਉਮੀਦ ਕਰਦਾ ਹਾਂ ਤੇ ਚਲੋ ਕੱਲ ਤਾਂ ਅਸੀਂ ਸੈਸ਼ਨ ਕਰਨਾ ਵਾ ਗੁਰੂ ਤੇਗ ਬਹਾਦਰ ਸਾਹਿਬ ਦਾ 350ਵੇਂ ਵਰੇਗੰਡ ਮਨਾਉਣੀ ਆ ਹਾਲਾਂਕਿ ਤੁਸੀਂ ਸਾਰੇ ਪੰਜਾਬ ਟਰੈਵਲ ਕਰਦੇ ਹੋ ਦੇਖਦੇ ਹੋ ਤੇ ਗੁਰੂ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਪਬਲਿਸਿਟੀ ਦੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਪਰਸਨੈਲਿਟੀ ਨੂੰ ਉਹਨਾਂ ਦੇ ਬਹੁਤ ਮਹਾਨੇ ਕਸ਼ ਕੁਰਬਾਨੀ ਨੂੰ ਕਿਸੇ ਤਰ੍ਹਾਂ ਦੀ ਪ੍ਰਚਾਰਨ ਦੀ ਲੋੜ ਤਾਂ ਹੈ ਹੀ ਨਹੀਂਗੀ ਲੇਕਿਨ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਲੱਗ ਕੇ ਸਾਰੇ ਪੰਜਾਬ ਦੇ ਖੰਬਿਆਂ ਤੱਕ ਇਥੇ ਤੱਕ ਵੀ ਬੌਦਰ ਨਹੀਂ ਕੀਤਾ ਇੱਕ ਵੀਡੀਓ ਕਿਸੇ ਨੇ ਭੇਜੀ ਸ਼ਰਾਬ ਦੇ ਠੇਕੇ ਮੂਰੇ ਇੱਕ ਖੰਭਾ ਲੱਗਾ ਉੱਥੇ ਵੀ ਗੁਰੂ ਸਾਹਿਬ ਦੀ ਉੱਤੇ ਫੋਟੋ ਲਾ ਕੇ ਤੇ ਭਗਵੰਤ ਸਿੰਘ ਮਾਨ ਅੱਖਾ ਬੰਦ ਕਰਕੇ ਕਿ ਕੇਵਲ ਪ੍ਰਚਾਰਨ ਦੇ ਨਾਲ ਤੁਸੀਂ ਆਪਣੇ ਸਟੇਟ ਦੇ ਜਾਂ ਆਪਣੇ ਗੁਰੂ ਸਾਹਿਬ ਦੀ ਜਿਹੜੀ ਹੈ ਫਲਸਫੀ ਨੂੰ ਮੰਨਦੇ ਹੋ ਜੇ ਤੁਸੀਂ ਮੰਨਦੇ ਹੁੰਦੇ ਗੁਰੂ ਸਾਹਿਬ ਦੀ ਫਲਸਫੀ ਨੂੰ ਤੇ ਫਿਰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਨਹੀਂ ਗਏ ਜ਼ਿਲਾਂ ਵਿੱਚ ਨਾ ਭੇਜਦੇ ਜੇ ਤੁਸੀਂ ਗੁਰੂ ਸਾਹਿਬ ਦੀ ਫਲਸਫੀ ਕਿਉਂਕਿ ਗੁਰੂ ਤੇਗ ਬਹਾਦਰ ਨੇ ਜ਼ੁਲਮ ਦੇ ਖਿਲਾਫ ਸ਼ਹਾਦਤ ਦੇ ਦਿੱਤੀ ਸੀ ਯਾਦ ਰਹੇ ਇਹ ਕੇਵਲ ਉਹਨਾਂ ਨੇ ਇੱਕ ਵਰਗ ਜਾਂ ਇੱਕ ਧਰਮ ਨੂੰ ਬਚਾਉਣ ਦੀ ਨਹੀਂ ਕੀਤੀ ਮੇਰੇ ਬੜੇ ਅੱਛੇ ਦੋਸਤ ਨੇ ਹਿਸਟੋਰੀਨ ਕਿਤਾਬਾਂ ਲਿਖਦੇ ਨੇ ਉਹਨਾਂ ਨੇ ਕਿਹਾ ਗੁਰੂ ਸਾਹਿਬ ਨੂੰ ਸਹੀ ਰਤਬਾ ਹੈ ਸ੍ਰਿਸ਼ਟੀ ਦੀ ਚਾਦਰ ਨਾ ਕਿ ਹਿੰਦ ਦੀ ਚਾਦਰ ਹੁਣ ਅਨੰਦਪੁਰ ਸਾਹਿਬ ਵਿੱਚ ਅੱਜ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਇਹ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਚ ਕੀਤਾ ਜਿਵੇਂ ਅਸੀਂ ਉਹਨਾਂ ਨੂੰ ਮਨੋਤਸ਼ਰਧਾ ਦੇਣੀ ਆ ਤਾਂ ਫਿਰ ਉੱਥੇ ਵੀ ਕੀਤਾ ਜਾ ਸਕਦਾ ਲੇਕਿਨ ਕਹਿੰਦੇ ਜੇ ਟੈਂਟ ਸਿਟੀਉ ਉਹ ਸਾਰੀ ਚੱਲੀ ਆ ਅਮਨਪੁਰ ਸਾਹਿਬ ਟੈਂਟ ਸਿਟੀ ਕਈ ਕਰੋੜ ਰੁਪਏ ਖਰਚ ਕਰਕੇ ਤੇ ਉੱਥੇ ਐਮ ਐਲ ਏ ਸਾਹਿਬ ਫਾਈਵ ਸਟਾਰਟ ਟੈਂਟਾਂ ਵਿੱਚ ਉਹਨਾਂ ਦੀ ਫੈਮਲੀਆਂ ਰਹਿਣਗੇ ਅੱਜ ਦੀ ਅੱਜ ਦੀ ਰਾਤ ਮੈਂ ਤਾਂ ਜਾਣਾ ਨਹੀਂਗਾ ਤੇ ਕੱਲ ਤੜਕੇ ਉੱਥੇ ਜਿਹੜਾ ਹੈ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਜੇ ਸ਼ਰਧਾਂਜਲੀ ਦੇਣੀ ਤੇ ਫਿਰ ਪੰਜਾਬ ਦੇ ਪੁਲਿਸ ਮੁਕਾਬਲਿਆਂ ਚ ਕੋ ਮਾਰ ਰਹੇ ਹੋ ਤੁਸੀਂ ਜੇ ਜੇ ਸਹੀ ਸ਼ਰਧਾਂਜਲੀ ਗੁਰੂ ਤੇਗ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਸਾਰੇ ਪੰਜਾਬ ਦੇ 13000 ਪਿੰਡਾਂ ਦੇ ਵਿੱਚ ਤੁਸੀਂ ਆਪਣੇ ਵਿਰੋਧੀਆਂ ਨੂੰ ਉਹ ਝੂਠੇ ਬਦਲਾਖੁਰੀ ਦੇ ਮੁਕਦਮਿਆਂ ਦੇ ਵਿੱਚ ਫਸਾ ਕੇ ਪਰ ਇਹਨਾਂ ਨੂੰ ਵੀ ਜਿਹੜਾ ਜਿਹੜਾ ਮੈਂ ਜ਼ਿਕਰ ਕੀਤਾ ਕਿ ਸਭ ਤੋਂ ਵਰਸਟ ਗੱਲ ਹੈ ਕਿ ਕਨਸਟੀਟਿਊਸ਼ਨ ਨੂੰ ਓਵਰਰਾਈਡ ਕਰਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਪੰਜਾਬ ਦੇ ਵਿੱਚ ਫੇਕ ਇਨਕਾਊਂਟਰਸ ਸ਼ਕਲ ਹੋਇਆ ਉਹ ਦੱਸਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਗੁਰੂ ਸਾਹਿਬ ਦੇ ਫਲਸਫੇ ਦੇ ਵਿੱਚ ਕੋਈ ਯਕੀਨ ਨਹੀਂਗਾ। ਤੋਂ ਚਾਹੀਦਾ ਸਾਨੂੰ ਇੱਕ ਕੰਸੈਸ਼ਨ ਹੈ। ਜਿਹੜਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੇ ਉੱਤੇ ਜਿਹੜਾ ਡਾਕਾ ਵੱਜ ਰਿਹਾ ਬੀਜੇਪੀ ਸਰਕਾਰ ਵੱਲੋਂ ਇਹਦੇ ਅਧਿਕਾਰ ਨੂੰ ਬਚਾਉਣ ਵਾਸਤੇ ਔਰ ਕੱਲਾ ਸੈਸ਼ਨ ਨਹੀਂ ਚਾਹੀਦਾ। ਕੱਲਾ ਮਤਾ ਨਹੀਂ ਚਾਹੀਦਾ ਇਹ ਜੇ ਚੀਫ ਮਿਨਿਸਟਰ ਵਿੱਚ ਹਿੰਮਤ ਆ ਤੇ ਸਾਰੇ ਪਹਿਲਾਂ ਇਲੈਕਟਿਡ ਰਿਪ੍ਰੈਜ਼ੈਂਟੇਟਿਵ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਇਨਡੇਫਿਨਿਟ ਫਾਸਟ ਹੋਵੇ ਅਣਮਿੱਥੇ ਸਮੇਂ ਵਾਸਤੇ ਉਥੇ ਬਹਿ ਜਾਣ ਜਾ ਕੇ ਕਿ ਅਸੀਂ ਬੈਠੇ ਆ ਪੰਜਾਬ ਦੇ 3 ਕਰੋੜ ਲੋਕਾਂ ਦੇ ਨੁਮਾਇंदे ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਲੈ ਕੇ ਜਾਵੇ ਕਿ ਸਾਡਾ ਚੰ디ਗੜ੍ਹ ਆ ਇਹ ਸਾਡਾ ਅਧਿਕਾਰ ਆ ਇਹ ਸਾਡੀ ਰਾਜਧਾਨੀ ਇਹ ਸਾਡੇ ਕੋਲ ਰਹਿਣਾ ਚਾਹੀਦਾ ਔਰ ਜੇ ਬੀਜੇਪੀ ਸਰਕਾਰ ਫਿਰ ਵੀ ਨਾ ਮੰਨੇ ਤਾਂ ਦੈਨ ਇੱਕ ਬਹੁਤ ਵੱਡੀ ਐਜੀਟੇਸ਼ਨ ਸਸਟੇਨਡ ਲਗਾਤਾਰ ਜਿਵੇਂ ਬੱਚੇ ਚਲਾ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਇਦਾਂ ਦੀ ਇੱਕ ਲੌਂਗ ਡ੍ਰੋਨ ਬੈਟਲ ਇੱਕ ਲੌਂਗ ਡ੍ਰੋਨ ਇੱਕ ਮੋਰਚਾ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੋਲਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਅਧਿਕਾਰਾਂ ਨੂੰ ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਨਾ ਹੋਵੇ ਕਿ ਅੱਜ ਐਲਜੀ ਲਾ ਕੇ ਔਰ ਇਸ ਚੰਡੀਗੜ੍ਹ ਨੂੰ ਸਾਡੇ ਤੋਂ ਖੋਹ ਲੈਣ ਤੇ ਫਿਰ ਹੌਲੀ-ਹੌਲੀ ਥੋੜੀ ਜਿਹੀ ਟੈਰਿਟਰੀ ਇਹਦੀ ਵਧਾ ਕੇ ਜਿਵੇਂ ਦਿੱਲੀ ਐਨਸੀਆਰ ਹੈ ਇਦੇ ਚ ਪੰਚਕੁਲਾ ਵੀ ਇਨਕਲੂਡ ਕਰ ਦੇਣ ਥੋੜੇ ਜੇ ਹਿਮਾਚਲ ਦੇ ਆ ਹਿੱਸੇ ਲੈ ਲੈਣ ਸੋਲਨ ਤੋਂ ਓਰੇ ਓਰੇ ਚੱਕ ਕੇ ਤੇ ਥੋੜਾ ਹਰਿਆਣੇ ਦਾ ਹੋਰ ਲੈ ਕੇ ਕਹਿਣ ਚੰਗਾ ਜੀ ਚੰਡੀਗੜ੍ਹ ਅਸੀਂ ਇੱਕ ਨਵੀਂ ਸਟੇਟ ਬਣਾਤੀ ਆ ਔਰ ਚੰਡੀਗੜ੍ਹ ਦੀ ਵਿਧਾਨ ਸਭਾ ਹੋਵੇਗੀ ਜਿਵੇਂ ਦਿੱਲੀ ਵਿਧਾਨ ਸਭਾ ਇਲੈਕਸ਼ਨ ਹੁੰਦੇ ਫਿਰ ਤਾਂ ਚੰਡੀਗੜ੍ਹ ਸਾਡੇ ਤੋਂ ਪੱਕੇ ਤੌਰ ਤੇ ਚਲੇ ਗਿਆ ਔਰ ਕੱਲ ਨੂੰ ਇਹ ਵੀ ਪਤਾ ਕੋਈ ਨਹੀਂਗਾ ਕਿ ਅਗਲੀ ਨੈਕਸਟ ਮੂਵ ਕੀ ਕੀ ਪੰਜਾਬ ਨੂੰ ਇਸ ਸ਼ਕਲ ਚ ਰਹਿਣ ਦੇਣਗੇ ਕਿਉਂਕਿ ਸਾਡੇ ਸਾਹਮਣੇ ਉਦਾਹਰਨ ਹੈ ਕਿ ਜਿਹੜੀ ਸਟੇਟ ਅ ਇੰਡੀਪੈਂਡੈਂਸ ਵਿਲੇ ਜੰਮੂ ਕਸ਼ਮੀਰ ਦੀ ਕਨਸਟੀਟਿਊਸ਼ਨਲ ਗਾਰੰਟੀ ਸੀਗੀ ਉਸ ਵਕਤ ਦੇ ਲੀਡਰਾਂ ਨੇ ਉਹਨਾਂ ਨੂੰ ਸੌਂਹ ਕਰਕੇ ਕਿਹਾ ਸੀ ਸੰਵਿਧਾਨ ਦੀ ਕਿ ਅਸੀਂ ਤੁਹਾਨੂੰ ਆਰਟੀਕਲ 370 ਦੇ ਤਹਿਤ ਤੁਸੀਂ ਇੱਕ ਆਪਣਾ ਝੰਡਾ ਲਾ ਸਕੋਗੇ ਔਰ ਇੱਕ ਸਾਡੇ ਦੇਸ਼ ਦਾ ਝੰਡਾ ਲਾ ਕੇ ਤੁਹਾਨੂੰ ਆਜ਼ਾਦ ਰਾਜ ਦਾ ਇੱਕ ਬਹੁਤ ਵੱਡੇ ਅਧਿਕਾਰਾਂ ਦਾ ਅਸੀਂ ਰਾਜ ਦਿੱਤਾ ਲੇਕਿਨ ਉਹ ਭੰਤਾ 370 ਵਿਦਡਰੋ ਕੀਤੀਆ ਔਰ ਇਨਾ ਹੀ ਕੇਜਰੀਵਾਲ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੁਣ ਮਗਰਮੱਛ ਦੇ ਹੰਝੂ ਵਹਾਉਂਦੇ ਨੇ ਇਵਨ ਫॉर दैट ਮੈਟਰ ਅਕਾਲੀ ਦਾ ਲਬਾਦਲ ਇਹਨਾਂ ਨੇ ਆਰਟੀਕਲ 370 ਜਿਹੜਾ ਸਾਡਾ ਖੋਇਆ ਗਿਆ ਉਹਦੇ ਹੱਕ ਵਿੱਚ ਵੋਟਾਂ ਪਾ ਕੇ ਬੀਜੇਪੀ ਨੂੰ ਇਸ ਗੈਰਸੰਵਿਧਾਨਿਕ ਕਦਮ ਨੂੰ ਚੱਕਣ ਦਿੱਤਾ ਗਿਆ